ਦੋਸਤੋ ਸਤਿ ਸ੍ਰੀ ਅਕਾਲ, ਮੈਂ ਗੁਰਤੇਜ ਸਿੰਘ ਤੇ ਤੁਸੀਂ ਦੇਖ ਰਹੇ ਹੋ Kamalu dairy farm. ਕਿਸਾਨ ਵੀਰੋ, ਅੱਜ ਦੀ ਵੀਡੀਓ ਮੈਂ ਮੇਰੇ ਪਿੰਡ ਦੇ ਵਿੱਚੋਂ ਲੈ ਕੇ ਆਇਆ। ਸਾਡਾ ਪਿੰਡ ਕਮਾਲੂ, ਸਾਨੂੰ ਤਹਿਸੀਲ ਪੈਂਦੀ ਹੈ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਤਲਵੰਡੀ ਸਾਬੋ ਦਸ ਗਿਆਰਾਂ ਕਿਲੋਮੀਟਰ ਹੈ ਮੇਰੇ ਪਿੰਡ ਤੋਂ। ਰਾਮਾ ਮੰਡੀ ਸਾਡੇ ਬਿਲਕੁਲ ਨਾਲ ਰਹਿ ਜਾਂਦੀ ਹੈ। ਜੱਜਲ, ਲਾਲਿਆਣਾ, ਬੰਗੀ ਇਹ ਪਿੰਡ ਸਾਡੇ ਬਿਲਕੁਲ ਨੇੜੇ ਨੇੜੇ ਤੇ ਰਾਮਾ ਮੰਡੀ ਵਾਲਾ ਕਮਾਲੂ ਸਾਨੂੰ ਕਹਿੰਦੇ ਆ ਸਾਡੇ ਪਿੰਡ ਨੂੰ ਰਾਮੇ ਵਾਲਾ ਕਮਾਲੂ। ਜਿਸ ਘਰ ਦੇ ਵਿੱਚੋਂ ਮੈਂ ਵੀਡੀਓ ਬਣਾ ਰਿਹਾ ਨਾ, ਬਾਈ ਪਸ਼ੂ ਪਾਲਣ ਦਾ ਕੰਮ ਕਰਦਾ ਹੈ। ਬਹੁਤ ਚੰਗੇ ਪਸ਼ੂ ਆ, ਕੁਛ ਅੰਦਰ ਖੜ੍ਹੇ ਆ, ਕੁਛ ਇੱਧਰ ਖੜ੍ਹੇ ਤੇ ਕੁਛ ਬਾਈ ਕੋਲੇ ਉਹ ਪਰਲੇ ਆ ਨਿੰਮ ਦੇ ਪਰਲੇ ਪਾਸੇ ਖੜ੍ਹੇ ਆ। ਤੇ ਜਿਨ੍ਹਾਂ ਦੇ ਵਿੱਚੋਂ ਇੱਕ ਝੋਟੀ ਬਾਈ ਨੇ ਆਹ ਸੇਲ ਕਰਨੀ ਹੈ। ਡਿਟੇਲ ਆਪਾਂ ਸਾਰੀ ਲੈ ਲਾਂਗੇ, ਜਿਹੜੇ ਵੀ ਭਰਾ ਨੂੰ ਪਸੰਦ ਲੱਗੀ ਉਹਦੀ ਤਸੱਲੀ ਕਰ ਲਓ। ਹੱਕ ਬਣਦਾ ਤੁਹਾਡਾ ਤਸੱਲੀ ਕਰਨਾ, ਕਿਉਂਕਿ ਤੁਸੀਂ ਪੈਸੇ ਲਾਉਣੇ ਧਿਰੋਂ ਤੇ ਮੇਰਾ ਕੰਮ ਸਿਰਫ ਵੀਡੀਓ ਬਣਾਉਣਾ ਹੈ। ਅਗਲੀ ਜੋ ਵੀ ਕਾਰਵਾਈ ਹੈ ਦੋਸਤੋ ਤੁਹਾਡੀ ਹੈ। ਬਾਕੀ ਆਪਾਂ ਡਿਟੇਲ ਲੈ ਲੈਂਦੇ ਹਾਂ ਸਾਰੀ, ਕਿੰਨਾ ਕੁ ਟਾਈਮ ਰਹਿੰਦਾ ਸੂਣ ਦੇ ਵਿੱਚ, ਕਿੰਨਵਾਂ ਸੂਆ, ਦੁੱਧ ਇਹਨੇ ਕਿੰਨਾ, ਤਾਂ ਸਾਰੀ ਆਪਾਂ ਗੱਲਬਾਤ ਕਰ ਲਾਂਗੇ ਬਾਈ ਨਾਲ। ਕੀ ਹਾਲ ਆ ਬਾਈ?
ਠੀਕ ਹੈ ਬਾਈ, ਸਤਿ ਸ੍ਰੀ ਅਕਾਲ।
ਉਹ ਠੀਕ ਠਾਕ ਹੋ?
ਹਾਂਜੀ।
ਨੰਬਰ ਬੋਲੀ ਬਾਈ ਅੰਗਰੇਜ਼।
ਚੁਰਾਨਵੇਂ ਇੱਕ ਛਿਹੱਤਰ ਤਰੇਹਠ ਚਾਰ ਸੌ ਇਕਿਆਸੀ।
ਹੂੰ ਚੁਰਾਨਵੇਂ ਇੱਕ ਸੌ ਛਿਹੱਤਰ ਤਰੇਹਠ ਚਾਰ ਇਕਿਆਸੀ।
ਛਿਹੱਤਰ ਤਰੇਹਠ ਚਾਰ ਸੌ ਇਕਿਆਸੀ।
ਇਹ ਬਾਈ ਕਿੰਨਵਾਂ ਸੂਆ?
ਤੀਜੇ ਸੂਏ ਆ ਬਈ।
ਤੀਜਾ ਸੂਆ।
ਹਾਂ, ਬਸ ਅੱਜ ਸੂਪੇ, ਸਵੇਰੇ ਸੂਪੇ ਬਸ।
ਕਹਿ ਕੁ ਦਿਨ ਲੈ ਜੂ? ਬਸ ਤਿਆਰੀ ਜੀ ਹੈ।
ਹਾਂ, ਤਿਆਰੀ ਜੀ।
ਤੇ ਪਿਛਲੇ ਸੂਏ ਦੁੱਧ ਕਿੰਨਾ ਤੈਨੇ?
ਤੇਰਾਂ ਕਿਲੋ ਜੋ ਹੈ।
ਤੇਰਾਂ ਕਿਲੋ ਤੁਸੀਂ ਘਰੇ ਚੋਇਆ?
ਹਾਂ ਹਾਂ, ਵਧੀਆ ਵਧੀਆ, ਬਹੁਤ ਵਧੀਆ।
ਵਧੀਆ ਬੋਲੀ ਪਾਲੀ ਧਾਰ ਵਧੀਆ ਹੈ, ਤੋਰੀ ਬਾਈ ਇਹਨੂੰ। ਦੋਸਤੋ ਤੀਜੇ ਸੂਏ ਸੂੰਦੀ ਹੈਗੀ ਤੇ ਉਮੀਦ ਤਾਂ ਐਂ ਲੱਗਦਾ ਵੀ ਅੱਜ ਹੀ ਵੈਸੇ ਸੂਪ ਗਈ। ਹਵਾਨਾ ਨਾ ਤੁਸੀਂ ਇੱਥੇ ਬੈਠੀ ਦਾ ਖੜੀ ਦਾ ਦੇਖ ਲਿਓ, ਧਿਆਨ ਨਾਲ ਦੇਖਿਓ, ਪੂਰਾ ਫਿਟਿੰਗ ਵਾਲਾ ਹਵਾਨਾ ਹੈ। ਢਿੱਲਾਂ ਢੁੱਲਾਂ ਹੁਣ ਕਵਰ ਕਰ ਗਈ ਤੇ ਮੈਂ ਸਾਈਡ ਤੋਂ ਵੀ ਤੁਹਾਨੂੰ ਦਿਖਾਉਣਾ ਹੈਗਾ। ਆਹ ਦੇਖੋ ਇੱਥੋਂ ਚੰਗਾ ਕੱਦ ਕਾਠਾ, ਢਾਂਚਾ ਚੰਗਾ ਹੈਗਾ ਝੋਟੀ ਦਾ। ਅੰਦਰ ਲੈ ਚੱਲ, ਲੈ ਚੱਲ, ਕੋਈ ਗੱਲ ਨਹੀਂ। ਮੈਂ ਤਾਂ ਲੱਗਦਾ ਅੰਗਰੇਜ਼ ਅੱਜ ਸੂ ਗਈ ਇਹ ਨਾ, ਹੈ ਬਿੱਥਾਂ ਬੁੱਥਾਂ ਮੈਂ ਤੁਹਾਨੂੰ ਦਿਖਾਉਣਾ ਹੈਗਾ, ਆਹ ਦੇਖਿਓ।
ਹਾਂ, ਸੂ ਸਕਦੀ ਬਈ, ਸੂ ਪੂਗੀ।
ਹਾਂ ਸੋਹਣੀਆਂ ਹੈਗੀਆਂ ਤੇ ਥਣ ਨਾ ਆਹ ਸਾਈਡ ਤੋਂ ਦੇਖ ਲਿਓ ਤੁਸੀਂ ਧਿਆਨ ਨਾਲ, ਧੱਕ ਅਗਲੇ ਪਾਸੇ ਵੀ ਹੈ ਤੇ ਹਵਾਨਾ ਇਹ ਪਿੱਛੋਂ ਵੀ ਚੰਗਾ ਦਿਖਾਉਂਦੇ। ਬੰਨ੍ਹ ਦੇ ਇੱਧਰ ਹੀ ਬੰਨ੍ਹ ਲਾ ਚਾਹੇ ਕਰ ਇੱਥੇ। ਸੋਹਣਾ ਢਾਂਚਾ, ਸਿੰਗਾ ਸੁੰਗਾ ਦੀ ਸੋਹਣੀ ਹੈ। ਬਾਕੀ ਤੁਸੀਂ ਕਿਉਂਕਿ ਨੁਹਾਈ ਤਾਂ ਨਹੀਂ, ਇਹ ਸੂਣ ਵਾਲੀ ਆ ਹੁਣ। ਆ ਦੇਖੋ ਹਵਾਨਾ ਨਾ ਮਗਰਲੇ ਪਾਸੇ ਦੇਖਿਓ ਤੁਸੀਂ, ਆ ਦੇਖੋ ਥਣਾਂ ਦਾ ਸਾਈਜ਼ ਦੇਖਿਓ, ਸੋਹਣਾ ਥਣ ਹੈ, ਬਿੱਥੀ ਮਗਰਲੇ ਥਣਾਂ ਦੀ ਬਹੁਤ ਚੰਗੀ ਹੈਗੀ। ਤੇ ਬਾਕੀ ਤੇਰਾਂ ਕਿਲੋ ਬਾਈ ਕਹਿੰਦਾ ਪਹਿਲੇ ਸੂਆ, ਦੂਜੇ ਸੂਏ ਦੁੱਧ ਦਿੱਤਾ, ਹੁਣ ਤੀਜਾ ਸੂਆ ਸੂ ਰਹੀ ਹੈ। ਅੰਗਰੇਜ਼ ਬਾਈ ਰੇਟ ਕੀ ਕਰਤਾ ਇਹਦਾ?
ਰੇਟ ਫੋਨ ਹੂੰ
ਫੋਨ ਤੇ ਕਰੇਗਾ ਵਿੱਚ ਕਰ ਦੇ
ਮੈਂ ਵਿੱਚ ਤਾਂ ਫਿਰ ਤੈਨੂੰ ਪਤਾ ਬਾਹਲਾ ਹੋ ਜਾਂਦਾ ਕੋਈ ਸੌ ਪੜਦਾ ਹੁੰਦਾ।
ਹੈਂ ਹੋ ਜਾਇਜ਼।
ਹਾਂ, ਜਾਇਜ਼ ਹੀ ਹੋਊਗਾ।
ਦੋਸਤੋ ਫੋਨ ਬਾਈ ਕਹਿੰਦਾ ਇਹਦਾ ਰੇਟ ਇਹਦਾ ਫੋਨ ਤੇ ਕਰੂਗਾ, ਕਿਉਂਕਿ ਕਈ ਵਾਰੀ ਵਪਾਰੀ ਬੰਦਾ ਆ ਜਾਂਦਾ ਹੁੰਦਾ, ਉਹ ਲੈ ਜਾਂਦਾ ਹੁੰਦਾ, ਤੇ ਹੋਊਗਾ ਜਾਇਜ਼ ਹੀ ਮੁੱਲ। ਤੇ ਤੇਰਾਂ ਕਿਲੋ ਦੁੱਧ ਚੋਇਆ ਹੈਗਾ ਤੇ ਹਵਾਨਾ ਦੱਸਦਾ ਵੀ ਤੇਰਾਂ ਕਿਲੋ ਦੁੱਧ ਇਸ ਨੇ ਦੂਜੇ ਸੂਏ ਦਿੱਤਾ, ਹੁਣ ਤੀਜਾ ਸੂਆ ਸੂੰਦੀ ਹੈ। ਜਿਹੜੇ ਭਰਾਵਾਂ ਨੂੰ ਚੰਗੀ ਲੱਗੀ, ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾਤਾ, ਤੁਸੀਂ ਕੰਟੈਕਟ ਕਰ ਲਿਓ। ਪਿੰਡ ਕਮਾਲੂ, ਤਹਿਸੀਲ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਧੰਨਵਾਦ ਦੋਸਤੋ, ਸਤਿ ਸ਼੍ਰੀ ਅਕਾਲ ਭਰਾਵਾਂ ਨੂੰ।